ਅੱਜ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਫਿਲੌਰ ਵਿਖੇ ਕੱਢੀ ਜਾ ਰਹੀ ਆ। ਮੇਰੇ ਨਾਲ ਨੇ ਅੰਮ੍ਰਿਤ ਭੋਂਸਲੇ ਜੀ। ਭੋਂਸਲੇ ਜੀ, ਗੁਰੂ ਰਵਿਦਾਸ ਜੀ ਨੇ ਜਿਹੜੀ ਬੇਗਮਪੁਰੇ ਦੀ ਗੱਲ ਕੀਤੀ ਆ, ਤੇ ਕੀ ਕਹੋਗੇ ਇਸ ਮੌਕੇ ਜਦੋਂ ਅੱਜ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ?
ਸਭ ਤੋਂ ਪਹਿਲਾਂ ਸਮੁੱਚੇ ਹੀ ਸੰਗਤ ਨੂੰ ਗੁਰੂ ਰਵਿਦਾਸ ਜੀ ਦੇ 648ਵੇਂ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਔਰ ਜੋ ਗੁਰੂ ਦੇ ਆਸ਼ੇ ਦਾ ਰਾਜ ਇਸ ਦੇਸ਼ ਦੇ ਅੰਦਰ ਬੇਗਮਪੁਰਾ ਔਰ ਹਲੀਮੀ ਰਾਜ, ਗੁਰੂ ਨਾਨਕ ਦੇ ਆਸ਼ੇ ਦਾ ਰਾਜ ਇੱਥੇ ਸਥਾਪਿਤ ਹੋਣਾ ਚਾਹੀਦਾ ਸੀਗਾ, ਕਿਤੇ ਨਾ ਕਿਤੇ ਜਿਹੜੀਆਂ ਨਿਕੰਮੀਆਂ ਸਰਕਾਰਾਂ ਮਿਸਮੈਨੇਜਮੈਂਟ ਦੇ ਕਾਰਨ ਜਿਹੜਾ ਉਹ ਇੱਥੇ ਸਥਾਪਿਤ ਨਹੀਂ ਹੋ ਸਕਿਆ। ਅਸੀਂ ਆਸਵੰਦ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ 650ਵਾਂ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਆ ਰਿਹਾ, ਉਦੋਂ ਤੱਕ ਇਹ ਕਿਤੇ ਨਾ ਕਿਤੇ ਸਰਕਾਰਾਂ ਜਿਹੜਾ ਆ ਉਹ ਗੌਰ ਕਰਕੇ ਗੁਰੂ ਰਵਿਦਾਸ ਦੇ ਆਸ਼ੇ ਦਾ ਬੇਗਮਪੁਰਾ, ਗੁਰੂ ਨਾਨਕ ਦੇ ਆਸ਼ੇ ਦਾ ਹਲੀਮੀ ਰਾਜ ਸਥਾਪਿਤ ਕਰਨ ਦੇ ਲਈ ਸੰਘਰਸ਼ੀਲ ਹੋਣ ਔਰ ਇਸ ਦੇਸ਼ ਦੇ ਜਿਹੜੇ 40 ਕਰੋੜ ਦੱਬੇ ਕੁਚਲੇ ਦਲਿਤ ਸਮਾਜ ਦੇ, ਖਾਸ ਕਰ ਚਮਾਰ ਜਾਤੀ ਦੇ ਲੋਕ ਆ ਤੇ ਬਾਕੀ ਜਿਹੜੇ ਬੈਕਵਰਡ ਲੋਕ ਆ ਜਾਂ ਜਨਰਲ ਕਾਸਟ ਦੇ ਲੋਕ ਆ, ਉਹਨਾਂ ਦੇ ਸਾਰਿਆਂ 'ਚ ਸਮਤਾ, ਸਮਾਨਤਾ ਤੇ ਭਾਈਚਾਰਾ ਸਥਾਪਿਤ ਕਰਨ ਦੇ ਲਈ ਸਰਕਾਰਾਂ ਨੂੰ ਸੁਹਿਰਦ ਹੋਣਾ ਚਾਹੀਦਾ, ਤਾਂ ਜੋ ਇਹ ਗੁਰੂਆਂ ਦੇ ਫਲਸਫੇ ਨੂੰ, ਉਹਨਾਂ ਦੀ ਵਿਚਾਰਧਾਰਾ ਨੂੰ ਜਨ ਜਨ ਤੱਕ ਪਹੁੰਚਾਇਆ ਜਾ ਸਕੇ।
ਭੋਂਸਲੇ ਜੀ, ਜਿਸ ਤਰ੍ਹਾਂ ਬੇਗਮਪੁਰਾ ਸ਼ਹਿਰ ਕੋ ਨਾਮ ਦੁੱਖ ਅੰਦੋਹ ਨਹੀਂ ਤੇ ਠਾਉ, ਨਾ ਤਸ਼ਵੀਸ਼ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜ਼ਵਾਲ। ਹਰ ਵਾਰ ਜਿਹੜੇ ਜਦੋਂ ਗੁਰਪੁਰਬ ਆਉਂਦਾ ਆ ਤਾਂ ਲੀਡਰ ਜਿਹੜੇ ਸਟੇਜਾਂ ਉੱਤੇ ਬੋਲਦੇ ਆ, ਪਰ ਉਹ ਲੀਡਰ ਜਿਹੜੇ ਬੋਲਦੇ ਆ, ਸਰਕਾਰਾਂ ਦੇ ਵਿੱਚ ਬੈਠੇ ਆ, ਪਰ ਉਹ ਜਿਹੜੀਆਂ ਗੱਲਾਂ ਆ, ਗੁਰੂ ਰਵਿਦਾਸ ਜੀ ਨੇ ਸਿੱਖਿਆ ਜਿਹੜੀ ਦਿੱਤੀ ਆ, ਉਹਦੇ ਤੇ ਅਮਲ ਨਹੀਂ ਕਰਦੇ।
ਦੇਖੋ, ਇੱਕ ਦੇਸ਼ ਦੇ ਅੰਦਰ 129 ਦੇ ਕਰੀਬ ਸ਼ਡਿਊਲਡ ਕਾਸਟ ਤੇ ਸ਼ਡਿਊਲਡ ਟ੍ਰਾਈਬ ਐਮਪੀ ਬਣ ਕੇ ਜਾਂਦੇ ਆ, ਪੰਜਾਬ 'ਚ 34 ਦੇ ਕਰੀਬ ਐਮਐਲਏ ਬਣ ਕੇ ਜਾਂਦੇ ਆ। ਸਾਰਿਆਂ ਦੇ ਕਿਸੇ ਨਾ ਕਿਸੇ ਦੀ ਪੋਲੀਟੀਕਲ ਪਾਰਟੀ ਦਾ ਪਟਾ ਆ ਔਰ ਉਹ ਆਪਣੀ ਆਪਣੀ ਗੱਲ ਜਿਹੜੀ ਆ ਉਹਨਾਂ ਦੀ ਆਈਡੀਓਲੋਜੀ, ਉਹਨਾਂ ਦੀ ਵਿਚਾਰਧਾਰਾ ਦੇ ਮੁਤਾਬਕ ਹੀ ਕਰਦੇ ਆ। ਉਹ ਉਦੋਂ ਤੱਕ ਇਹ ਸ਼ਡਿਊਲਡ ਕਾਸਟ ਹੈ, ਉਦੋਂ ਤੱਕ ਇਹ ਗੁਰੂ ਰਵਿਦਾਸ ਨਾਮ ਲੇਵਾ, ਜਦੋਂ ਤੱਕ ਉਹਨਾਂ ਨੇ ਸਾਡੀਆਂ ਵੋਟਾਂ ਲੈਣੀਆਂ ਹੁੰਦੀਆਂ। ਵੋਟਾਂ ਲੈਣ ਤੋਂ ਬਾਅਦ ਜਾ ਕੇ ਗੁਰੂ ਦੇ ਆਸ਼ੇ ਦੀ, ਰਾਜ ਦੀ ਗੱਲ ਕਦੀ ਨਹੀਂ ਕਰਦੇ। ਇੱਥੇ ਜਿਹੜਾ ਆ ਖੌਫ ਦੀ ਜਿਹੜੀ ਆ ਇੰਨੀ ਜਿਹੜੀ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਪ੍ਰੋਬਲਮ ਆ, ਦੇਸ਼ ਅੰਦਰ ਲਾਅ ਐਂਡ ਆਰਡਰ the problem ਆ, ਤਾਂ ਆਪਾਂ ਕਿੱਦਾਂ ਗੁਰੂ ਦੇ ਆਸ਼ੇ ਦਾ ਰਾਜ ਕਹਿ ਸਕਦੇ ਆ? ਗੁਰੂ ਦੇ ਇੱਥੇ ਲੁੱਟ ਮਾਰ, ਕਤਲੋ ਗਾਰਤ ਔਰ ਟੈਕਸ ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਝ ਦਿੱਤਾ ਜਾ ਰਿਹਾ, ਸਾਡੇ ਕੋਲੋਂ ਖੋਹਿਆ ਜਾ ਰਿਹਾ, ਰਿਜ਼ਰਵੇਸ਼ਨ ਖਤਮ ਕੀਤੀ ਜਾ ਰਹੀ ਹੈ, ਦੇਸ਼ ਦੇ ਸੰਵਿਧਾਨ ਨੂੰ ਖਤਮ ਕੀਤਾ ਜਾ ਰਿਹਾ। ਗੁਰੂ ਦਾ ਆਸ਼ੇ ਦਾ ਰਾਜ ਤਾਂ ਕਦੇ ਵੀ ਸਥਾਪਿਤ ਨਹੀਂ ਹੋ ਰਿਹਾ। ਔਰ ਅਸੀਂ ਇਹਦੇ 'ਚ ਆਪਣੀ ਨਾਕਾਮੀ ਵੀ ਮੰਨਦੇ ਹਾਂ ਕਿ ਸਾਡੀ ਵੀ ਨਾਕਾਮੀ ਆ ਕਿ ਅਸੀਂ ਆਪਣੇ ਗੁਰੂ ਦੀ ਵਿਚਾਰਧਾਰਾ ਨੂੰ ਜਨ ਜਨ ਤੱਕ ਪਹੁੰਚਾ ਕੇ ਲੋਕਾਂ ਨੂੰ ਲਾਮਬੰਦ ਕਰਨ 'ਚ ਕਾਮਯਾਬ ਨਹੀਂ ਰਹੇ। ਮੈਂ ਅੱਜ ਨਗਰ ਕੀਰਤਨ 'ਚ ਲੱਖਾਂ ਲੋਕ, ਕਰੋੜਾਂ ਲੋਕ ਪੂਰੇ ਵਰਲਡ ਦੇ ਵਿੱਚ ਗੁਰੂ ਨੂੰ ਯਾਦ ਕਰ ਰਹੇ ਆ, ਪਰ ਜਦੋਂ ਗੁਰੂ ਦੇ ਆਸ਼ੇ ਦਾ ਰਾਜ ਸਥਾਪਿਤ ਕਰਨ ਦਾ ਸਮਾਂ ਆਉਂਦਾ, ਉਦੋਂ ਸ਼ਾਇਦ ਅਸੀਂ ਛੋਟੀਆਂ-ਛੋਟੀਆਂ ਨਿਆਮਤਾਂ ਪਿੱਛੇ ਸਾਰਾ ਕੁਝ ਭੁੱਲ ਜਾਂਦੇ ਆ ਔਰ ਆਪਣੇ ਆਉਣ ਵਾਲੀ ਜਨਰੇਸ਼ਨ, ਆਉਣ ਵਾਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਤਬਾਹ ਕਰਕੇ ਰੱਖ ਦਿੰਦੇ।
ਜੇ ਭਗਵੰਤ ਮਾਨ ਸਰਕਾਰ ਦੀ ਗੱਲ ਕੀਤੀ ਹੈ, ਭਗਵੰਤ ਮਾਨ ਦੀ ਸਰਕਾਰ ਵਿੱਚ ਐਸਸੀ ਕਮਿਸ਼ਨ ਜਿਹੜਾ ਆ, ਐਸਸੀ ਕਮਿਸ਼ਨ ਦਾ ਜਿਹੜਾ ਚੇਅਰਮੈਨ ਆ, ਉਹ ਇੱਕ ਜਨਰਲ ਸਮਾਜ ਵਿੱਚੋਂ ਲਾ ਦਿੱਤਾ ਗਿਆ।
ਦੇਖੋ, ਇਹ ਬੜੀ ਹਾਸੋਹੀਣੀ ਗੱਲ ਹੀ ਆ ਕਿ ਜਨਰਲ ਲੋਕ ਸਾਡੇ ਤੇ ਜ਼ੁਲਮ ਕਰਦੇ ਆ ਔਰ ਜ਼ਿਆਦਤੀ ਕਰਦੇ ਆ, ਉਹ ਸਾਨੂੰ ਕਿੱਥੋਂ ਇਨਸਾਫ ਦਿਵਾਉਣਗੇ? ਤੁਸੀਂ ਦੇਖੋ, ਪੰਜਾਬ ਦੀ ਵਿਧਾਨ ਸਭਾ 'ਚ ਮੈਂ ਮੌਜੂਦ ਸੀ, ਸਰਦਾਰ ਸੁਖਵਿੰਦਰ ਸਿੰਘ ਕੋਟਲੀ ਜੀ ਮੇਰੇ ਚਾਚਾ ਜੀ ਆ, ਮੈਂ ਉਹਨਾਂ ਦੇ ਨਾਲ ਪੰਜਾਬ ਵਿਧਾਨ ਸਭਾ ਦੇ ਵਿੱਚ ਗੈਲਰੀ 'ਚ ਮੌਜੂਦ ਸੀਗਾ ਜਦੋਂ ਬਿੱਲ ਲਿਆਂਦਾ ਗਿਆ ਕਿ ਐਸਸੀ ਕਮਿਸ਼ਨ ਦੇ 10 ਮੈਂਬਰਾਂ ਤੋਂ ਘਟਾ ਕੇ ਪੰਜ ਮੈਂਬਰ ਕਰ ਦਿੱਤੇ ਗਏ, ਉਹਦੀ ਮਿਆਦ 6 ਸਾਲ ਤੋਂ ਘਟਾ ਕੇ 3 ਸਾਲ ਕਰ ਦਿੱਤੀ ਗਈ। ਔਰ ਉਦੋਂ ਬਾਅਦ ਐਸਸੀ ਕਮਿਸ਼ਨ ਦਾ ਚੇਅਰਮੈਨ ਵੀ ਸ਼ਡਿਊਲਡ ਕਾਸਟ ਨੂੰ ਨਹੀਂ ਲਾਇਆ ਗਿਆ, ਉਹ ਆਈਏਐਸ ਕਿਸੇ ਜਨਰਲ ਨੂੰ, ਕਮਿਊਨਿਟੀ ਦੇ ਵਿਅਕਤੀ ਨੂੰ ਲਾਇਆ ਗਿਆ। ਜ਼ਾਲਮ ਲੋਕ, ਜ਼ੁਲਮ ਕਰਨ ਵਾਲੇ ਲੋਕ ਕਦੀ ਜਿਹੜਾ ਆ ਉਹ ਜਿਹੜੇ ਲੋਕ ਪੀੜਤ ਹੁੰਦੇ ਉਹਨਾਂ ਨੂੰ ਇਨਸਾਫ ਥੋੜ੍ਹੀ ਦਿੰਦੇ ਆ। ਆਹ ਤੁਸੀਂ ਹੁਣ ਚੰਦਭਾਨ ਪਿੰਡ ਹੋਇਆ ਜਿਹੜਾ, ਉਹਦੇ ਵਿੱਚ ਕਿੰਨੀ ਘਿਨਾਉਣੀ ਹਰਕਤ ਹੋਈ ਆ, ਸਾਡੇ ਦਲਿਤਾਂ ਦੇ ਘਰਾਂ ਤੇ ਹਮਲਾ ਹੋਇਆ। ਇੱਕ ਪਾਸੇ ਤਾਂ ਅਸੀਂ ਬੇਗਮਪੁਰੇ ਦੀ ਗੱਲ ਕਰਦੇ, ਗੁਰੂ ਰਵਿਦਾਸ ਦੇ ਆਸ਼ੇ ਦੀ ਰਾਜ ਦੀ ਗੱਲ ਕਰਦੇ ਹਾਂ, ਇੱਕ ਪਾਸੇ ਉਹਨਾਂ ਦਾ ਜਨਮ ਦਿਨ ਮਨਾ ਰਹੇ ਆ, ਦੂਜੇ ਪਾਸੇ ਸਾਡੇ ਸਮਾਜ ਦੇ ਲੋਕਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ, ਉਹਨਾਂ ਦੇ ਘਰ ਭੰਨੇ ਜਾ ਰਹੇ ਆ, ਉਹਨਾਂ ਤੇ ਜ਼ੁਲਮ ਜ਼ਿਆਦਤੀ ਹੋ ਰਹੀ ਹੈ ਔਰ ਪੁਲਿਸ ਉੱਤੇ ਸ਼ਹਿ ਦੇ ਰਹੀ ਹੈ ਔਰ ਐਸਐਸਪੀ ਉਹਦੀ ਸਿਪਾਹੀ ਦੇ ਰਹੀ ਆ। ਆ ਤਾਂ ਲੋਕ ਲਾਮਬੰਦ ਹੋਏ ਆ, ਉੱਠੇ ਤਾਂ ਹੁਣ ਜਿਹੜਾ ਦੋਸ਼ੀ ਆ, ਗਮਦੂਰ ਸਿੰਘ ਸ਼ਾਇਦ ਉਹ ਵਿਅਕਤੀ ਦਾ ਨਾਂ ਆ, ਉਹਦੇ ਖਿਲਾਫ ਮੁਕੱਦਮਾ ਦਰਜ ਹੋਇਆ, ਨਹੀਂ ਤਾਂ 90 ਲੋਕਾਂ ਦੇ ਖਿਲਾਫ ਪਰਚਾ ਦਰਜ ਕਰਕੇ 35-40 ਵਿਅਕਤੀਆਂ ਨੂੰ, ਸਾਡੇ ਸਮਾਜ ਦੇ ਲੋਕਾਂ ਨੂੰ ਜੇਲ੍ਹਾਂ 'ਚ ਡੱਕ ਦਿੱਤਾ ਗਿਆ। ਔਰ ਜਿਹੜੇ ਜ਼ਖਮੀ ਵੀ ਸੀ, ਉਹਨਾਂ ਨੂੰ ਇਲਾਜ ਕਰਾਉਣ ਦੇ ਲਈ ਵੀ ਜਿਹੜਾ ਆ ਹਸਪਤਾਲਾਂ 'ਚ ਨਹੀਂ ਲਿਆਇਆ ਗਿਆ। ਤੇ ਇਹ ਭਗਵੰਤ ਮਾਨ ਸਰਕਾਰ ਤਾਂ ਜਾਬਰ ਸਰਕਾਰ ਆ, ਬਾਬਰ ਦੀ ਸਰਕਾਰ ਆ, ਜ਼ੁਲਮ ਕਰਦੀ ਆ, ਖਾਸ ਕਰ ਦਲਿਤਾਂ ਤੇ ਸਭ ਤੋਂ ਵੱਧ ਜ਼ੁਲਮ ਹੋ ਰਿਹਾ ਹੈ ਉਹਦੇ ਰਾਜ ਦੇ ਅੰਦਰ। ਤੇ ਗੁਰੂ ਰਵਿਦਾਸ ਦੇ ਆਸ਼ੇ ਦੇ ਰਾਜ ਦੀ ਗੱਲ ਜਾਂ ਉਹਨੂੰ ਸਟੇਟ ਪੱਧਰ ਤੇ ਮਨਾਉਣ ਦੀ ਗੱਲ ਨਾ ਕਰਨ, ਨਾ ਸਾਨੂੰ ਕੋਈ ਲੋਲੀਪੌਪ ਦੇਣ। ਜੇ ਸੁਹਿਰਦ ਆ ਕੇਂਦਰ ਦੀ ਸਰਕਾਰ ਤਾਂ ਜੇ ਉਹ ਕੁੰਭ ਦੇ ਲਈ, ਦੇਖੋ, ਸਾਰੀਆਂ ਕਮਿਊਨਿਟੀਆਂ ਦਾ ਦੇਸ਼ ਦੇ ਬਜਟ ਦੇ ਹਿੱਸਾ ਬਣਦਾ ਆ, ਜੇ ਉਹਦੇ ਲਈ 7500 ਕਰੋੜ ਰੁਪਈਆ ਖਰਚ ਸਕਦੀ ਆ, ਤਾਂ ਗੁਰੂ ਰਵਿਦਾਸ ਜੀ ਦਾ ਜਿਹੜਾ ਆ ਉਹ 650ਵਾਂ ਜਨਮ ਉਤਸਵ ਆ ਰਿਹਾ ਆ 2027 ਦੇ ਵਿੱਚ, ਤਾਂ 6500 ਕਰੋੜ ਰੁਪਈਏ ਦੇ ਪੈਕੇਜ ਜਿਹੜੇ ਆ ਉਹ ਪੰਜਾਬ ਸਰਕਾਰ ਨੂੰ ਔਰ 6.5 ਲੱਖ ਕਰੋੜ ਰੁਪਏ ਦੇ ਪੈਕੇਜ ਜਿਹੜੇ ਆ ਉਹ ਕੇਂਦਰ ਸਰਕਾਰ ਨੂੰ ਦੇਸ਼ ਅੰਦਰ ਸਾਡੇ ਸਮਾਜ ਦੀ ਭਲਾਈ ਦੇ ਲਈ ਔਰ ਤਰੱਕੀ ਦੇ ਲਈ ਜਿਹੜਾ ਉਹ ਕਰਨੇ ਚਾਹੀਦੇ ਆ। ਔਰ ਸਾਨੂੰ ਪੰਜਾਬ ਦੇ ਅੰਦਰ ਜਿਹੜਾ ਉਹ ਇੱਕ ਕੇਂਦਰੀ ਯੂਨੀਵਰਸਿਟੀ ਗੁਰੂ ਰਵਿਦਾਸ ਦੇ ਨਾਂ ਤੇ ਔਰ ਏਮਜ਼ ਦੀ ਤਰਜ਼ ਤੇ ਇੱਕ ਦੁਆਬੇ ਦੇ ਵਿੱਚ ਹਸਪਤਾਲ ਗੁਰੂ ਰਵਿਦਾਸ ਜੀ ਦੇ ਨਾਂ ਤੇ ਔਰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਔਰ ਖਾਸ ਕਰ ਸ਼ਡਿਊਲਡ ਕਾਸਟ ਰਿਜ਼ਰਵ ਹਲਕਿਆਂ ਤੇ ਸਾਨੂੰ ਵੱਡੇ ਵੱਡੇ ਜਿਹੜੇ ਕਰੋੜਾਂ ਅਰਬਾਂ ਰੁਪਏ ਦੇ ਪੈਕੇਜ ਸਮਾਜ ਦੀ ਤਰੱਕੀ ਦੇ ਲਈ ਔਰ ਆਈਏਐਸ, ਆਈਪੀਐਸ ਦੀ ਕੋਚਿੰਗ ਦੇ ਲਈ, ਪੀਸੀਐਸ ਦੀ ਕੋਚਿੰਗ ਦੇ ਲਈ ਸੈਂਟਰ ਔਰ ਸਕੂਲ, ਕਾਲਜ ਤੇ ਹੋਰ ਜਿੰਨੇ ਇੰਸਟੀਚਿਊਟ ਜਿਹੜੇ ਗੁਰੂ ਰਵਿਦਾਸ ਦੇ ਨਾਂ ਤੇ ਖੋਲ੍ਹੇ ਜਾ ਸਕਦੇ ਆ, ਗੁਰੂ ਰਵਿਦਾਸ ਦੇ ਨਾਂ ਤੇ ਜਿੰਨਾ ਐਜੂਕੇਸ਼ਨ ਦੇ ਲੰਗਰ ਲਾਏ ਜਾ ਸਕਦੇ, ਉਹ ਸਾਨੂੰ ਲਾਉਣੇ ਚਾਹੀਦੇ ਆ ਔਰ ਸਰਕਾਰ ਨੂੰ ਪ੍ਰਬੰਧ ਕਰਨਾ ਚਾਹੀਦਾ।
ਤਾਂ ਮੇਰੇ ਨਾਲ ਅੰਮ੍ਰਿਤ ਭੋਂਸਲੇ ਜੀ, ਜਿਨ੍ਹਾਂ ਨੇ ਦੱਸਿਆ ਕਿ ਸਰਕਾਰਾਂ ਜਿਹੜੀਆਂ ਵਾਅਦੇ ਤਾਂ ਕਰਦੀਆਂ, ਪਰ ਉਹ ਵਾਅਦੇ ਲਾਰੇ ਬਣ ਜਾਂਦੇ ਆ। ਗੁਰੂ ਰਵਿਦਾਸ ਜੀ ਦੇ ਜਨਮ ਦੇ ਉੱਤੇ ਬਹੁਤ ਸਾਰੇ ਜਿਹੜੇ ਆ ਇਹ ਸਰਕਾਰੀ ਧਿਰ ਵਿੱਚ ਬੈਠੇ ਐਮਐਲਏ, 29 ਐਮਐਲਏ ਸਰਕਾਰ 'ਚ ਬੈਠੇ ਆ, ਪਰ ਉਹ ਕਦੀ ਬੋਲਦੇ ਨਹੀਂ। ਸਰਕਾਰਾਂ ਨੂੰ ਜਿਹੜੇ ਗੁਰੂ ਰਵਿਦਾਸ ਜੀ ਨੇ ਗੱਲ ਕਹੀ ਆ, ਉਹਦੇ ਉੱਤੇ ਅਮਲ ਕਰਨ ਦੀ ਲੋੜ ਆ। Chetna Channel ਲਈ ਪ੍ਰਦੀਪ ਰਾਜਾ।